ਜਦੋਂ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਦੀਵਾਨ ਲੱਗਾ ਤੇ ਸਾਧ ਸੰਗਤ ਤੋਂ ਵੀ ਕਵੀ ਆ ਗਿਆ। ਪਾਤਸ਼ਾਹ ਤਾਂ ਅੰਤਰਜਾਮੀ ਨੇ। ਜਦੋਂ ਉਹਨੇ ਮਨ ਭਰ ਕੇ ਮੱਥਾ ਟੇਕਿਆ ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਨਜ਼ਰ ਭਰ ਕੇ ਵੇਖ ਕੇ ਕਿਹਾ, ਭਾਈ ਤੂੰ ਕੌਣ ਹੈ, ਕਿੱਥੋਂ ਆਏ ਹੋ? ਕਹਿੰਦਾ ਜੀ ਮੈਂ ਕਟੋਚ ਤੋਂ ਆਇਆ। ਹਜ਼ੂਰ ਪੁੱਛਦੇ ਤੇਰਾ ਨਾਮ ਕੀ ਹੈ? ਤੇ ਹੱਥ ਜੋੜ ਕੇ ਕਹਿੰਦਾ ਮਹਾਰਾਜ ਗਰੀਬਾਂ ਦਾ ਕਾਹਦਾ ਨਾਮ ਹੁੰਦਾ? ਨਾਂ ਤੇ ਮਹਾਰਾਜ ਅਮੀਰਾਂ ਦਾ ਹੁੰਦਾ, ਗਰੀਬਾਂ ਦਾ ਕਾਹਦਾ ਨਾਮ ਹੈ? ਗਰੀਬੀ ਵਿੱਚ ਤਾਂ ਨਾਮ ਵਿਗੜ ਜਾਂਦੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਪਏ, ਕਹਿੰਦੇ ਗੱਲ ਤੇਰੀ ਸਹੀ ਹੈ, ਗਰੀਬੀ ਵਿੱਚ ਨਾਮ ਵਾਕਿਆ ਹੀ ਵਿਗੜ ਜਾਂਦੇ ਨੇ। ਭਾਈ ਕੋਈ ਗੱਲ ਨਹੀਂ, ਫਿਰ ਵੀ ਦੱਸ ਤੇਰਾ ਨਾਮ ਕੀ ਹੈ? ਉਹਨੇ ਕਿਹਾ ਜੀ ਮਾਪਿਆਂ ਨਾਮ ਰੱਖਿਆ ਸੀ ਹੰਸਰਾਮ, ਪਰ ਪਾਤਸ਼ਾਹ ਮੈਂ ਕਦੇ ਸੁਣਿਆ ਹੀ ਨਹੀਂ ਮੈਨੂੰ ਕਿਸੇ ਨੇ ਹੰਸਰਾਮ ਕਿਹਾ ਹੋਵੇ, ਮੈਨੂੰ ਲੋਕੀ ਹੰਸੂ ਕਹਿੰਦੇ ਨੇ। ਓਏ ਹੰਸੂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਵਿੱਚ ਆ ਕੇ ਬੋਲੇ, ਕਹਿੰਦੇ ਕਵੀ ਹੰਸਰਾਮ ਜੀ ਫਿਰ ਕੋਈ ਕਵਿਤਾ ਸੁਣਾਓ ਜੋ ਆਉਂਦਾ। ਜਦੋਂ ਪਾਤਸ਼ਾਹ ਨੇ ਜੀ ਕਹਿ ਕੇ ਬੁਲਾਇਆ ਨਾ, ਮਨ ਭਰ ਗਿਆ ਕਵੀ ਹੰਸਰਾਮ ਦਾ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹ ਵਡਿਆਈ ਸੁਣ ਕੇ ਮਨ ਭਰਿਆ, ਸਾਹਿਬ ਕਹਿੰਦੇ ਸੁਣਾਓ। ਉਹਨੇ ਇੱਕ ਰੁਬਾਈ ਸੁਣਾਈ। ਕਹਿੰਦੇ ਹੋਰ ਸੁਣਾਓ। ਉਹਨੇ ਹੋਰ ਕਵਿਤ ਸੁਣਾਇਆ। ਖਜ਼ਾਨਚੀ ਸੱਦਿਆ ਰਾਮਚੰਦ, ਕਹਿੰਦੇ ਖਜ਼ਾਨਚੀ ਜੀ ਖਜ਼ਾਨੇ 'ਚ ਮਾਇਆ ਕਿੰਨੀ ਪਈ ਹੈ? ਉਹਨੇ ਵੇਖ ਕੇ ਕਿਹਾ ਮਹਾਰਾਜ ਅਠਾਰਾਂ ਹਜ਼ਾਰ ਰਜਤਪਣ, ਭਾਵ ਸੋਨੇ ਚਾਂਦੀ ਦੀਆਂ ਮੋਹਰਾਂ ਅਠਾਰਾਂ ਹਜ਼ਾਰ ਖਜ਼ਾਨੇ 'ਚ ਪਈਆਂ ਨੇ। ਪਾਤਸ਼ਾਹ ਕਹਿੰਦੇ ਖਜ਼ਾਨਾ ਖਾਲੀ ਕਰ ਦਿਓ, ਥੈਲੀਆਂ ਭਰ ਕੇ ਸਾਰਾ ਹੀ ਖਜ਼ਾਨਾ ਕਵੀ ਹੰਸਰਾਮ ਜੀ ਨੂੰ ਦੇ ਦਿਓ। ਉਹਦਾ ਮਨ ਭਰ ਆਇਆ, ਮਹਾਰਾਜ ਦੋ ਚਾਰ ਮੋਹਰਾਂ ਦੇ ਦਿਓ, ਮੇਰੀ ਜ਼ਿੰਦਗੀ ਲੰਘ ਜਾਣੀ ਹੈ, ਮੈਂ ਕੀ ਕਰਨਾ ਖਜ਼ਾਨੇ। ਦਸਵੇਂ ਪਾਤਸ਼ਾਹ ਬੋਲੇ, ਕਹਿੰਦੇ ਕਵੀ ਹੰਸਰਾਮ ਜੀ ਅਸੀਂ ਤੁਹਾਨੂੰ ਰਾਜੇ ਬਣਾਉਣਾ, ਰਾਜੇ।